ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗੱਬਣ ਵਹਿੜਾਂ ਦਿਖਾਵਾਂਗੇ, ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਫੋਨ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਆ ਜੀ।
ਅੱਜ ਆਪਾਂ ਦੋ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ, ਚਾਰ ਵਹਿੜਾਂ ਵਿਕਰੀ ਵਾਲੇ ਹਾਜ਼ਰ ਆ ਹਨਾ?
ਹਾਂ ਬਾਈ, ਚਾਰ ਵੜਾਂ ਵਿਕਰੀ ਵਾਲੀਆਂ ਨਹੀਂ ਆ, ਬੜਾ ਆਪਣੇ ਕੋਲ ਹੋਰ ਵੀ ਨਹੀਂ ਆ, ਬੜਾ ਉਹਦੇ ਕੱਚੀਆਂ ਨਹੀਂ ਆ, ਤੇ ਤਿੰਨ ਆਪਣੇ ਕੋਲੇ ਮੱਝਾਂ ਨਹੀਂ ਆ।
ਠੀਕ ਹੈ, ਠੀਕ ਹੈ। ਕਹਿਣ ਦਾ ਭਾਵ ਜਿੱਦਾਂ ਦੀ ਬੰਦੇ ਚੁਆਇਸ ਉਹੀ ਚੀਜ਼ ਆਈ ਨੂੰ ਮਿਲੂਗੀ।
ਜੇ ਕੋਈ ਹਾਂ ਆਪਣੇ ਕੋਲੇ ਮੱਝਾਂ ਹੀ ਮਾੜੀ ਝਾਤੀ ਮਰਵਾ ਦੇ, ਕੋਈ ਗੱਲ ਨਹੀਂ।
ਠੀਕ ਹੈ,
ਤੇ ਜਿਵੇਂ ਉਹਨੇ ਕੱਲ ਦੀ ਝੋਟੀ ਸੂਈ ਵੀ ਹੈਗੀ, ਹਾਂ ਮੰਨ ਕੇ ਚੱਲ ਵੀ ਗਿਆਰਾਂ ਕਿਲੋ ਬੌਲੀ ਤੋਂ ਸਟਾਰਟ ਚੱਲੀ ਆ ਬਈ ਇਹ, ਤਿੰਨੇ ਸੂਈਆਂ ਸਵਾਈਆਂ ਨੇਗੀਆਂ।
ਠੀਕ ਹੈ। ਤਿੰਨੇ ਸੂਈਆਂ ਸਵਾਈਆਂ। ਠੀਕ ਹੈ,
ਤੇ ਆਹ ਵੱਡੀ ਝੋਟੀ ਹੈਗੀ, ਅੱਜ ਇਹ ਵੀ ਕੱਲ ਦੀ ਸੂਈ ਵੀ ਆ, ਇਹ ਮੰਨ ਕੇ ਚੱਲ ਵੀ ਤੇਰਾਂ ਚੌਦਾਂ ਕਿਲੋ ਤੋਂ ਸਟਾਰਟਿੰਗ ਹੀ ਆ ਬੌਲੀ।
ਠੀਕ ਹੈ, ਠੀਕ ਹੈ।
ਤੇ ਉਹ ਪਰਲੀ ਮੈਂ ਉਹਲੇ ਪੰਦਰਾਂ ਕਿਲੋ ਦੁੱਧ ਹੈਗਾ। ਜਿਹੜਾ ਵੀਰ ਕੋਈ ਆਉ ਕਰਨਾ ਹੋਵੇ, ਠੀਕ ਹੈ ਨਾ ਗੱਲ, ਦੋ ਟਾਈਮ ਚ ਪਾ ਕੇ ਦੇ ਦਾਂਗੇ।
ਦੋ ਟਾਈਮ ਚਵਾ ਕੇ ਦੇ ਦਾਂਗੇ।
ਆ ਮੈਂ ਆਪਾਂ ਨੂੰ ਬਾਈ ਕਿਲੋ ਦੀ ਓਟ ਹੈਗੀ, ਜਿਹੜਾ ਮਰਜ਼ੀ ਵੀਰ ਆਪਣੇ ਨਾਲ ਸਾਈ ਬਿਆਨਾ ਕਰੇ, ਆਪਾਂ ਬਾਈ ਕਿਲੋ ਦੁੱਧ ਮਿਣ ਕੇ ਦੇ ਦਾਂਗੇ।
ਪਹਿਲਾ ਨੰਬਰ ਆਪਾਂ ਜਿਹੜੀ ਐਚ ਐਫ ਵੱਛੀ ਦੇਖੀ ਨੇ, ਕਿਹੜਾ ਸੂਆ ਜੀ ਇਹ?
ਇਹ ਫਿਰ ਪਹਿਲਣ ਆਈ, ਚਾਰ ਦੰਦ ਹੈਗੀ।
ਪਲੂਣ ਪਹਿਲਾ ਸੂਆ ਸੂਰੀ ਆ।
ਹਾਂ ਚਾਰ ਦੰਦ ਹੈਗੀ।
ਤੇ ਅੱਜ ਇਹਦੇ ਦਿਨ ਕਹਿ ਕਰੇ ਕਿ ਸੂਣ ਦੇ?
ਇਹ ਸੂਣ ਦੇ ਵੀਰੇ ਤਾਂ ਮੰਨ ਕੇ ਚੱਲ ਵੀ ਛੇ ਦਿਨ ਬਾਕੀ ਪੈਣੇ ਦੀ, ਇੱਕ ਹਫ਼ਤਾ ਮੰਨ ਲੈ, ਇੱਕ ਹਫ਼ਤਾ ਪੈਂਡਿੰਗ ਪਿਆ ਹੈਗਾ
ਠੀਕ, ਹਫਤਾ ਪੈਂਡਿੰਗ ਪਿਆ। ਬਾਇਓਡਾਟਾ ਕਿਹੜੇ ਸੀਮਨ ਦੇ ਕਿਹੜਾ ਲੱਗਿਆ?
ਬਾਈ। ਇਹ ਆਪਾਂ ਮੰਨ ਕੇ ਚੱਲ ਵਧੀਆ ਸੀਮਨ ਦੀ ਹੈ ਚੰਗੀ ਦੀ, ਅੱਗੇ ਸੈਕਸਡ ਸੀਮਨ ਲੱਗਿਆ ਹੋਇਆ, ਸਪਾਈਕ ਤੋਂ ਸੈਕਸਡ ਤੋਂ ਗੱਭਣ ਹੈਗੀ ਇਹ,
ਠੀਕ ਹੈ, ਠੀਕ ਹੈ। ਸਪਾਈਕ ਦੇ ਸੈਕਸ਼ਨ ਤੋਂ ਗੱਭਣ।
ਗੱਭਣ ਹੈਗੀ। ਹਾਂ
ਕੀ ਇਹਦਾ ਰਿਕਾਰਡ ਆਪਾਂ ਉਮੀਦ ਲਾ ਸਕਦੇ ਦੁੱਧ ਕਿੰਨੇ ਕੁ ਚੱਲੂਗੀ ਇਹ?
ਉਮੀਦ ਬਈ ਮਾਂ ਦਾ ਰਿਕਾਰਡ ਹੈਗਾ, ਮੈਂ ਮੰਨ ਕੇ ਚੱਲ ਵੀ ਪੰਜਾਹ ਦੇ ਆਸੇ ਪਾਸੇ ਹੈਗਾ, ਦੂਜੇ ਸੂਏ ਦਾ ਅੜਤਾਲੀ ਉਣੰਜਾ ਕਿਲੋ ਦਾ ਹੈਗਾ।
ਠੀਕ ਹੈ,
ਆਪਣੇ ਇੱਥੋਂ ਮੰਨ ਕੇ ਵੀਹ ਕਿਲੋਮੀਟਰ ਦੀ ਫਾਰਮ ਤੋਂ ਲਈ ਵੀ ਹੈਗੀ।
ਠੀਕ ਹੈ।
ਹਾਂ ਦੁੱਧ ਬਈ ਪਲੋਨੀ ਦੁੱਧ ਪੈਂਤੀ ਕਿਲੋ ਪਲੱਸ ਹੀ ਚੱਲੂ ਬਈ ਬੱਸੀ ਬਈ, ਪੈਂਤੀ ਕਿਲੋ ਖੁੱਲੇ ਦੁੱਧ ਵਾਲਾ ਕਿਹੜਾ ਰੌਲਾ ਹੈਗਾ, ਪੈਂਤੀ ਤੋਂ ਪਾਰ ਹੀ ਦੁੱਧ ਦੇਣਾ ਬੱਸੀ ਨੇ।
ਇਹਦੀ ਕੀ ਕਪੈਸਿਟੀ ਰੂ ਦੁੱਧ ਵਾਲੀ? ਠੀਕ ਹੈ, ਤੀਹ ਤੋਂ ਪਾਰ ਚੱਲਣ ਵਾਲੀ ਆ। ਰੇਟ ਕੀ ਰਹਿਣਾ ਇਹਦਾ?
ਰੇਟ ਬਈ ਮੁੱਲ ਕਰਾਉਣਾ ਜੋ ਮਰਜ਼ੀ ਕੋਈ ਕਰਾ ਲੈ ਢਿੱਲੋਂ, ਆਪਾਂ ਡੇਢ ਲੱਖ ਦੀ ਬੱਸੀ ਦੇਵਾਂਗੇ, ਮਾਨਤਾਨ ਕਰ ਦਾਂਗੇ ਬਈ ਆਪਾਂ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਤੋਰੀ ਵਾ। ਸੋ ਬ్రో ਫੇਸ ਕੁਆਲਿਟੀ ਵਗੈਰਾ ਵੱਛੀ ਦੇਖ ਸਕਦੇ ਹੋ। ਪਲੂਣ ਪਹਿਲਾ ਸੂਆ ਤੇ ਦੰਦੋ ਹੈਗੀ ਇਹ?
ਵੀਰੇ ਚਾਰ ਦੰਦ ਆਈ ਰੀਜਨਲ, ਕਹਿਣ ਨੂੰ ਆਪਾਂ ਦੋਂਦੀ ਕਹਿ ਦਈਏ ਕੀ ਫਾਇਦਾ, ਵਾਲਾ ਆ ਕੇ ਦੰਦ ਪੱਟ ਲਏ ਨਿਕਲੇ ਚਾਰ, ਉਹਦਾ ਕੋਈ ਫਾਇਦਾ ਨਹੀਂ ਬਈ, ਤੈਨੂੰ ਲਾਂਭਾ ਦੇ ਜਾਵੇ ਨਾਲੇ ਮੈਨੂੰ ਲਈ ਜਾਵੇ।
ਦੰਦੋ ਚਾਰ ਦੰਦ ਜੇ ਇਹਨੂੰ ਹੁਣ ਪਹਿਲਾ ਸੂਆ ਸੂਰ। ਠੀਕ ਹੈ, ਠੀਕ ਹੈ। ਪਹਿਲਾ ਸੂਆ ਸੂਰੀ ਆ, ਕਿਸੇ ਪਾਸੇ ਹੱਥ ਧਰਾਣੀ, ਫੁੱਲ ਕੱਦ ਕਾਠ, ਸ਼ਾਈਨਿੰਗ ਵਗੈਰਾ ਵੱਛੀ ਤੇ ਬਹੁਤ ਹੈ।
ਪਹਿਲਾਂ ਨਾ ਵੀਰੇ ਚਾਰ ਦੰਦ ਦੱਸੀ
ਡੇਢ ਲੱਖ ਰੁਪਇਆ ਪ੍ਰਾਈਸ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਬਾ, ਬਾਹਲਾ ਬੱਟਾ ਨਹੀਂ ਪੈਣਾ ਬਾਈ ਢਿੱਲੋਂ, ਬਾ ਮੁੱਲ ਨਹੀਂ ਕਰਿਆ ਹੈਗਾ ਵੀ ਮਾਨਤਾਨ ਜ਼ਰੂਰ ਕਰ ਦਾਂਗੇ ਆਏ ਬੰਦੇ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਨਹੀਂ ਗੱਲ ਵੀ ਲੋਹੇ ਦੇ ਸੁਹਾਗੇ ਵਾਲੀ ਗੱਲ ਹਨਾ।
ਹਾਂ
ਤੇ ਥਣ ਦੇਖੋ ਬੈਠਦਾ, ਚਾਹੇ ਆਪਾਂ ਹੱਥੀ ਚੋਈ ਕਰ ਲਈ ਚਾਹੇ ਮਸ਼ੀਨੀ, ਤੇ ਅੱਗੇ ਪਿੱਛੇ ਦਾ ਹਵਾਨਾ ਬੈਠਦਾ।
ਬਈਆ ਫਾਰਮ ਦੀ ਬੱਸੀ ਹੈ ਬਾਈ ਇਹ,
ਸੋ ਸਾਈਨਿੰਗ ਵਗੈਰਾ ਦੇਖੋ ਵੱਛੀ ਦੀ ਜਮਾ। ਸੋ ਪਹਿਲੇ ਸੂਏ ਮੰਨ ਕੇ ਚਲੋ ਆਪਾਂ ਨੂੰ ਉਮੀਦ ਹੈ ਇਸ ਤੋਂ ਚੌਂਤੀ ਪੈਂਤੀ ਕਿਲੋ ਦੁੱਧ ਦੀ।
ਪੈਂਤੀ ਕਿਲੋ ਬਈ ਉਮੀਦ ਹੈਗੀ ਆਪਾਂ ਨੂੰ ਬੱਸੀ ਦੀ।
ਸੋ ਬਾਕੀ ਫੇਸ ਕੁਆਲਿਟੀ ਵਗੈਰਾ ਤੇ ਲੈਗ ਸਕੋਰ ਵਗੈਰਾ ਚੈੱਕ ਕਰੋ, ਕਿਸੇ ਪਾਸੇ ਹੱਥ ਧਰਾਣੀ, ਪਹਿਲਾ ਸੂਆ, ਫਿਟਿੰਗ ਵਾਲਾ ਲੇਵਾ ਜਮਾ, ਪੂਰੀ ਸਾਫ ਸੁਥਰੀ ਫਿੱਟ ਫਾਟ ਲੇਵੇ ਦੀ। ਡੇਢ ਲੱਖ ਕੀਮਤ, ਸੂਣ ਦੇ ਵਿੱਚ ਇਹਦਾ ਇੱਕ ਹਫਤਾ ਪੈਂਡਿੰਗ ਪਿਆ। ਤੇ ਵੀਰੇ ਦੂਜੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ,
ਇਹ ਵੀ ਬਈ ਪਹਿਲਣ ਆਈ, ਇਹ ਵੀ ਚਾਰ ਦੰਦੀ ਆ ਬਈ ਢਿੱਲੋਂ, ਤੇ ਚਾਰ ਦੰਦ, ਠੰਡੀਆਂ ਇੰਨੀਆਂ ਕਿ ਜਿੰਨੀਆਂ ਕਿ ਕਹਦੇ ਬੱਸੀਆਂ ਨੂੰ।
ਪਹਿਲਣ ਚਾਰ ਦੰਦ।
ਹਜੇ ਆ ਚੱਕੀਆਂ ਚੀਜ਼ ਨੇ ਬਲ ਕੱਢਣੇ ਨੇਗੀ।
ਠੀਕ ਹੈ,
ਲੇਵਾ ਦੀ ਚੜਾਈ ਕਿੰਨੀ ਆ, ਲੈਗ ਸਕੋਰ ਦੇ ਬੱਸੀ, ਖੜਮੀ ਖੁੜਮੀ ਬੱਸੀ ਦੀ।
ਠੀਕ ਹੈ,
ਠੀਕ ਹੈ ਨਾ ਗੱਲ? ਮਾੜਾ ਪਰਲੇ ਪਾਸੇ ਲੈਗ ਆ, ਮਾੜਾ ਅੰਚਲ ਦਿਖਾ ਦੇ ਬਈ।
ਠੀਕ ਹੈ। ਕੈ ਦਿਨ ਲੈ ਜੂਗੀ ਹਜੇ?
ਸਪੇਸ ਪੂਸ ਬਹੁਤ। ਇਹਦੇ ਦਸ ਦਿਨ ਬਾਕੀ ਪੈਣੇ ਬਈ ਢਿੱਲੋਂ ਇਹ ਬੱਸੀ ਦੇ ਬਾਕੀ ਪੈਣਾ।
ਦਸ ਦਿਨ ਸੂਣ ਚ ਬਾਕੀ।
ਇਹ ਦੇਖੀ ਪਲਾਈ ਜਮਾ ਟਾਇਰੀ ਕਾਰਡ ਵਰਗਾ ਲੇਵਾਗਾ।
ਠੀਕ ਹੈ, ਭਲਾ ਮਾੜੇ ਬੜੇ ਪਾਉਣ ਲੱਗ ਗਈ ਹੈ ਨਾ।
ਹਾਂ, ਭਲਾ ਪਾਉਣ ਲੱਗੀ ਬਈ ਇਹ ਜੀ।
ਕੀ ਮੰਨ ਕੇ ਚੱਲੀਏ ਇਹਦਾ ਰੇਟ ਵਗੈਰਾ?
ਰੇਟ ਵਗੈਰਾ ਬਈ ਜੇ ਮੁੱਲ ਜਿੰਨਾ ਮਰਜ਼ੀ ਕਰਾ ਲੇ, ਇਹ ਇੱਕ ਲੱਖ ਤੇ ਆਪਾਂ ਬੱਸੀ ਪੱਚੀ ਹਜ਼ਾਰ ਦੀ ਦਵਾਂਗੇ।
ਮੂੰਹੋਂ ਚਾਰ ਦੰਦ।
ਚਾਰ ਦੰਦ ਵੀਰੇ ਮੂੰਹੋਂ ਦਿਖਾ ਦੇ
ਸੋ ਬਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ, ਮੂੰਹੋਂ ਚਾਰ ਦੰਦ, ਪਲੂਣ ਪਹਿਲਾ ਸੂਆ, ਸਾਈਨਿੰਗ ਵਗੈਰਾ ਬਹੁਤ ਆ, ਰਾਜੀ ਸਮੀ ਪਲੀ ਵੀ, ਕਿਸੇ ਪਾਸੇ ਹੱਥ ਤਰਾਣੀ। ਪਹਿਲੇ ਸੂਏ ਆਪਾਂ ਉਮੀਦ ਲਾਈਏ ਤੋਂ ਦੁੱਧ ਵਾਲੀ
ਬਈ। ਪਹਿਲੇ ਸੂਆ ਮੰਨ ਕੇ ਚੱਲ ਬਈ ਢਿੱਲੋਂ, ਮੰਨ ਕੇ ਚੱਲ ਵੀ ਇਹ ਪੱਚੀ ਤੋਂ ਉੱਤੇ ਉੱਤੇ ਦੁੱਧ ਦਊਗੀ।
ਕਹਿੰਦਾ ਆਪਾਂ ਪੱਚੀ ਤੋਂ ਤੀਹ,
ਦੇ ਜੇ ਤੀਹ ਕਿਲੋ ਕੁਛ ਕਹਿ ਵੀ ਨਹੀਂ ਸਕਦੇ, ਬੱਸੀ ਤੀਹ ਕਿਲੋ ਵੀ ਦੇ ਸਕਦੀ ਹੈ, ਜਿਵੇਂ ਇਹ ਬਰੀਡ ਹੈਗੀ, ਆਰਡਰ ਦੀ ਕੁਆਲਿਟੀ ਹੈਗੀ ਵੀ।
ਪੱਚੀ ਮੰਨ ਕੇ ਲੈ ਜਾਓ,
ਇਹ ਮੰਨ ਕੇ ਚੱਲ ਵੀ ਤੀਹ ਤੋਂ ਮਾੜੇ ਮੋਟੀ ਘਟੂਗੀ, ਪੱਚੀ ਤੋਂ ਉੱਤੇ ਹੀ ਚੱਲੂ, ਸਤਾਈ ਅਠਾਈ ਕਿਲੋ ਦੀ ਹੈਗੀ ਉਮੀਦ।
ਸਤਾਈ ਸਤਾਈ ਅਠਾਈ ਕਿਲੋ ਦੀ ਉਮੀਦ ਆਪਣੇ ਤੋਂ ਹੈਗੀ ਆ।
ਦੁੱਧ ਤੀਹ ਕਿਲੋ ਵੀ ਦੇ ਸਕਦੀ ਆ, ਕੋਈ ਬੜੀ ਵੱਡੀ ਗੱਲ ਵੀ ਨਹੀਂ, ਕਿਉਂਕਿ ਰੁੱਤ ਪੂਰੀ ਟੌਪ ਦੀ ਹੈਗੀ।
ਠੀਕ ਹੈ, ਠੀਕ ਹੈ। ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ,
ਮੈਂ ਕਹਣਾ ਬਈ ਐ ਬੱਟੇ ਵਰਗੀ ਪਈ ਹੈ ਬੱਸੀ।
ਹਜੇ ਹਫਤਾ ਖੰਡ ਲੈਂਦੀ ਪਈ ਆ ਹਨਾ, ਉੱਪਰ ਹੀ ਲੈ ਜਾਓ ਇੱਕ ਅੱਧਾ ਦਿਨ।
ਹਾਂ, ਲਿਆ ਸਕਦੀ ਆ ਬਈ।
ਠੀਕ ਹੈ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ, ਨਿੱਕਾ ਨਿੱਕਾ ਕਰਨਾ ਤੇ ਬਾਕੀ ਪ੍ਰਿੰਟ ਪ੍ਰਿੰਟ ਬਹੁਤ ਆ ਬੱਚੀ ਦੇ। ਸੋ ਦੇਖੋ ਤੋਰਾ ਵਗੈਰਾ ਪੂਰੀ ਸਾਫ ਸੁਥਰੀ, ਕਿਸੇ ਪਾਸੇ ਹੱਥ ਧਰਾਣੀ। ਪਲੂਣ ਪਹਿਲਾ ਸੂਆ ਸੂਰੀ ਆ, ਪਹਿਲੇ ਸੂਏ ਬੱਚੀ ਪੱਚੀ ਤੋਂ ਪਾਰ ਸਤਾਈ ਅਠਾਈ ਕਿਲੋ ਦੁੱਧ ਦੇ ਦੂਗੀ। ਹਫਤਾ ਖੰਡ ਬਾਕੀ ਹੈ, ਇੱਕ ਪੱਚੀ ਇਹਦੀ ਕੀਮਤ ਆ। ਬਾਕੀ ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ। ਪੂਰੇ ਸਾਫ ਸੁਥਰੇ ਫਿੱਟ ਫਾਟ ਲੇਵੇ ਦੀ, ਥੋੜੀ ਥੋੜੀ ਸਵੈਲਿੰਗ ਪਾਉਣੀ ਸਟਾਰਟ ਕਰਤੀ। ਅੱਗੇ ਤੀਜੇ ਨੰਬਰ ਦਾ ਆਪਾਂ ਵੈੜ ਜਿਹੜੀ ਦੇਖੀ ਜਾਂਦੇ ਆ।
ਇਹ ਬਈ ਦੂਜਾ ਸੂਆ ਹੈਗੀ ਬੈੜ, ਤੇ ਪਲੂਨ ਨੇ ਸਤਾਈ ਕਿਲੋ ਦਿੱਤਾ ਪਿਆ ਹੈਗਾ, ਸਤਾਈ ਕਿਲੋ ਦਿੱਤਾ ਪਿਆ ਬਈ ਇਹ।
ਠੀਕ ਹੈ, ਪਲੂਣ ਦਾ ਸਤਾਈ ਕਿਲੋ। ਅੱਜ ਕਹਿ ਦਿਨ ਲੈਂਦੀ ਆ ਜੇ?
ਇਹ ਬਈ ਭੈਣ ਏਸੀ ਸੱਤ ਕਰਨੇ ਦੀ ਬਾਕੀ ਇਹਦੇ।
ਹਫਤਾ ਬਾਕੀ ਆ।
ਠੰਡੀ ਠੁੰਡੀ ਬੈੜ ਬਹੁਤ ਹੈਗੀ ਵੀ, ਚਾਹੇ ਹੱਥੀ ਚੋਲੇ ਚਾਹੇ ਚੋਲੇ ਮਸ਼ੀਨ ਤੇ ਬੰਦਾ ਲੇਵਾ ਟਾਰੀ ਗੇਟ ਟਾਰੀ ਕਾਰਡ ਵਰਗੇ ਹੀ ਇਹਦਾ ਹੈਗਾ।
ਠੀਕ ਹੈ।
ਹਾਂ,
ਤੇ ਐਤਕੀ ਕਿੰਨੀ ਉਮੀਦ ਰੱਖਦੇ ਦੁੱਧ ਦੇ ਆਪਾਂ?
ਉਮੀਦ ਬਈ ਇਹ ਤੀਹ ਤੋਂ ਪਲੱਸ ਹੀ ਦਊਗੀ।
ਤੇ ਦੁੱਧ ਹੀ ਮੇਰੇ ਹਿਸਾਬ ਨਾਲ ਫੈਟ ਵਾਲਾ ਪਾਊ ਹਨਾ।
ਦੁੱਧ ਹੀ ਫੈਂਟ ਵਾਲਾ ਪਊਗੀ ਤੇ ਐ ਮੰਨ ਕੇ ਮੂੰਹੋਂ ਛੇ ਦੰਦਾ ਬਈ ਇਹ।
ਰੇਟ ਕੀ ਰਹੂ ਇਹਦਾ?
ਰੇਟ ਇਹ ਵੀ ਸਵਾ ਦੀ ਬੱਸੀ ਦੇ ਦਾਂਗੇ ਆਪਾਂ।
ਤੋਰੀ ਵਾਰ ਨੂੰ। ਸੋ ਪਰ ਤੀਜੇ ਨੰਬਰ ਤੇ ਆਪਾਂ ਵੈੜ ਦੇਖਦੇ ਪਏ ਆ, ਛੇ ਦੰਦ ਆ, ਦੂਜਾ ਸੂਆ ਸੂਰੀ ਆ, ਸੂਣ ਦੇ ਵਿੱਚ ਇਹਦੇ ਕੁਝ ਦਿਨ ਬਾਕੀ ਆ, ਸਵਾ ਲੱਖ ਡਿਮਾਂਡ ਆ ਤੇ ਪਹਿਲੇ ਸੂਏ ਦੁੱਧ ਛੱਬੀ ਸਤਾਈ ਕਿਲੋ ਪਾ ਦੂਗੀ। ਤੇ
ਸਤਾਈ ਕਿਲੋ ਦੁੱਧ ਦਿੱਤਾ ਪਿਆ ਬਈ, ਦੂਜਾ ਸੂਆ ਦੁੱਧ ਤੀਹ ਕਿਲੋ ਦਊ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਪੂਰੀ ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਹਫਤਾ ਬਾਕੀ ਰਹਿ ਗਿਆ ਸੂਣ ਦੇ ਵਿੱਚ ਤੇ ਐਤਕੀ ਉਮੀਦ ਲਈਏ ਚੰਗੀ ਗੌਰ ਵਗੈਰਾ ਹੋਗੀ ਤਾਂ ਤੀਹ ਦੇ ਆਸ-ਪਾਸ ਬੈਠ ਚਲੀ ਜਾਊ ਹਨਾ।
ਬਈ, ਦੁੱਧ ਤੀਹ ਕਿਲੋ ਆਰਾਮ ਨਹੀਂ ਬੈਠ ਬਈ ਦੁੱਧ ਦਊਗੀ ਆਰਾਮ ਨਾਲ ਹੀ।
ਠੀਕ ਹੈ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਹਵਾਨਾ, ਹਫਤਾ ਖੰਡ ਇਹਦਾ ਅਜੇ ਸੂਣ ਦੇ ਵਿੱਚ।
ਬਹੁਤ ਸੋਹਣਾ ਲੇਵਾ ਬਈ ਇਹ ਬੈਠ ਨੇ ਬੱਸੀ ਨੇ ਲੇਵਾ ਨਾ ਬਣਾਉਣਾ ਇਹ ਬੱਸੀ ਨੇ ਤਾਂ।
ਠੀਕ ਹੈ। ਬਾਕੀ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ।
ਹਾਂ, ਇੱਕ ਗੱਲ ਹੋਰ ਵੀ ਹੈ ਬਾਈ, ਜੇ ਕੋਈ ਬੱਸੀਆਂ ਤਿੰਨੇ ਲੈਣਾ ਚਾਹੁੰਦਾ ਹੈਗਾ ਬਾਈ ਕੋਈ ਵੀ, ਠੀਕ ਹੈ ਨਾ ਗੱਲ, ਤੇ ਬਸ ਫਿਕਸ ਪ੍ਰਾਈਸ ਮੰਨੇ, ਫਿਰ ਆਪਾਂ ਮੰਨ ਕੇ ਚੱਲ ਵੀ ਇੱਕ ਲੱਖ ਸਵਾ ਦਾ ਭਾਅ ਬੱਸੀਆਂ ਤਿੰਨੇ ਦੇ ਦਾਂਗੇ ਆਪਾਂ, ਜੇ ਤਿੰਨੇ ਇਕੱਠੀਆਂ ਲੈਂਦਾ ਹੈਗਾ।
ਠੀਕ ਹੈ, ਤਿੰਨੇ ਇਕੱਠੀਆਂ ਇੱਕੋ ਰੇਟ ਦੇ। ਠੀਕ ਹੈ। ਤੇ ਕੱਲੀ ਕੱਲੀ ਦਾ ਅਲੱਗ-ਅਲੱਗ ਰੇਟ ਹੋਊਗਾ।
ਹਾਂ, ਕੱਲੀ ਕੱਲੀ ਅਲੱਗ ਜੇ ਤਿੰਨੇ ਬੱਸੀਆਂ ਲੈਣੀਆਂ ਸਵਾ ਦੇ ਭਾਅ ਬੱਸੀਆਂ ਤਿੰਨੇ ਦੇ ਦਾਂਗੇ ਆਪਾਂ।
ਤੇ ਜਿਹੜੀ ਆਪਾਂ ਆਖਰੀ ਬੈੜ ਦੇਖੀ ਜਾਂਦੇ ਆ,
ਇਹ ਬਾਈ ਦੂਜਾ ਸੂਆ ਵੀ, ਇਹਨੇ ਚੌਵੀ ਕਿਲੋ ਪਲੂਣ ਨੂੰ ਦੁੱਧ ਦਿੱਤਾ ਹੈਗਾ।
ਪਲੂਨ ਨੇ ਚੌਵੀ ਕਿਲੋ ਅੱਜ।
ਹਾਂ, ਇਹ ਕ੍ਰਾਸ ਹੈਗੀ, ਐਵੇਂ ਕਹਿੰਦੇ ਬਰੀਡ ਜਾਂ ਕਲਰ ਇਹ ਬਰੂਡ ਜ਼ਰੂਰ ਚਿੱਟਾ ਹੈਗਾ ਇਹਦਾ।
ਠੀਕ ਹੈ, ਠੀਕ ਹੈ।
ਤੇ ਐ ਮੰਨ ਕੇ ਬੱਚੇ ਇਹ ਤੋਂ ਜਿੱਦਾਂ ਦੇ ਮਰਜ਼ੀ ਲੈ ਲਈ ਆਪਾਂ।
ਦੂਜਾ ਸੂਆ, ਕੀ ਦੁੱਧ ਪਾ ਦੂ ਐਤਕੀ?
ਦੁੱਧ ਇਹ ਬਾਈ ਦੇ ਦੂ ਢਿੱਲੋਂ ਦੇ ਦੇ ਤੀਹ ਕਿਲੋ ਵੀ ਨਹੀਂ ਪਤਾ, ਅਠਾਈ ਕਿਲੋ ਮੰਨ ਕੇ ਲੈ ਲਈ।
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਬਾਈ ਬਾਨਵੇਂ ਹਜ਼ਾਰ ਰੁਪਏ ਹੈਗਾ, ਮਾਨਤਾਨ ਕਰ ਦਾਂਗੇ ਬਾਈ।
ਮਾਨਤਾਨ ਹੋ ਜਾਊਗਾ ਤੇ ਦੁੱਧ ਪਾਉ ਫੈਟ ਵਾਲੀ ਹਨਾ।
ਫੈਂਟ ਵਾਲੀ ਦੁੱਧ ਪਾਊਗੀ ਬਾਈ।
ਸੋ ਵੀਰੋ, ਚੌਥੇ ਨੰਬਰ ਤੇ ਆਪਾਂ ਬੈਠ ਦੇਖਦੇ ਪਏ ਆ, ਦੂਜਾ ਸੂਆ ਸੂਰੀ ਆ, ਥੋੜਾ ਜਿਹਾ ਕ੍ਰਾਸ ਅੰਗ ਦੇ ਵਿੱਚ ਆ ਗਈ।
ਠੰਡੀ ਠੁੰਡੀ ਇੰਨੀ ਕਹੇਗੀ ਜਿੰਨੀ ਕਿ ਕਹਿ ਦੇ, ਬਹੁਤ ਬਰਫ਼ ਵਰਗੀ ਹੈਗੀ ਜਮਾ।
ਠੀਕ ਹੈ, ਸਤਾਈ ਅਠਾਈ ਕਿਲੋ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ
ਅਠਾਈ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੇ ਬਾਈ ਇਹਨੂੰ।
ਤੇ ਦਊ ਵੀ ਫੈਟ ਵਾਲਾ ਹਨਾ।
ਦੁੱਧ ਵੀ ਦਊਗੀ, ਫੈਂਟ ਵਾਲਾ, ਹੱਥੀ ਚਬਾਈ ਵਾਲਾ ਗਾ, ਪੂਰਾ ਟੌਪ ਦਾ ਅੰਚਲ ਲੱਗਿਆ ਹੋਇਆ ਇਹਨੂੰ।
ਠੀਕ ਹੈ। ਸੋ ਫੇਸ ਬਿਊਟੀ ਵਗੈਰਾ ਦੇਖੋ, ਬਾਨਵੇਂ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਬਸ ਹੋਰ ਸੱਪਾ ਹੀ ਹੋਊ ਬਾਈ, ਆਪਾਂ ਮੁੱਲ ਨਹੀਂ ਕਰਿਆ ਹੈਗਾ।
ਠੀਕ ਹੈ।
ਹਾਂ।
ਸੋ ਚਮਕ ਧਮਕ ਬੈੜ ਚ ਪੂਰੀ ਆ। ਚਾਰ ਵਹਿੜਾਂ ਦਿਖਾਤੀਆਂ ਆਪਾਂ ਗੱਭਣਾਂ, ਚਾਰੇ ਸੂਣ ਨੂੰ ਰੈਡੀ ਆ, ਕੁਝ ਕੁਝ ਕੁ ਦਿਨ ਬਾਕੀ ਆ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਅਠਾਨਵੇਂ ਸੱਤ ਸੌ ਅਠੱਤਰ ਅਠਾਹਠ ਦੋ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।